ਕੱਦੂ ਲੈ ਗਈ ਨਕੌੜੇ ਵਾਲੀ, ਕੱਦੂ ਵਾਲਾ ਸੱਚ ਬੋਲਦਾ। ਕੱਦੂ ਲੈ ਗਈ ਨਕੌੜੇ ਵਾਲੀ, ਕੱਦੂ ਵਾਲਾ ਸੱਚ ਬੋਲਦਾ। ਕੱਦੂ, ਕੱਦੂ, ਐਡਾ ਲੈ ਗਈ, ਕੱਦੂ, ਐਡਾ ਲੈ ਗਈ, ਕੱਦੂ, ਕੱਦੂ, ਐਡਾ, ਕੱਦੂ ਲੈ।
ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਬਠਿੰਡੇ ਵਾਲਾ। ਅੱਜ ਆਪਾਂ ਆਏ ਹਾਂ ਤੀਆਂ ਦੇ ਵਿੱਚ ਅਰਸ਼ ਵਰਗਿਆਂ ਦੇ ਨਾਲ ਤੇ ਮੰਮੀ ਵਰਗੀਆਂ ਤੀਆਂ ਦੇਖਣ, ਤੇ ਆਪਾਂ ਦਿਖਾਉਣਾ ਤੁਹਾਨੂੰ ਤੀਆਂ ਦੇ ਵਿੱਚ ਗਿੱਧਾ ਰੌਣਕਾਂ।
ਮੇਰੇ ਵੀਰ ਨੂੰ ਚੰਨ ਚੜ੍ਹਿਆ ਤੀਆਂ ਦੇ ਦਿਨ ਨੇੜੇ, ਚੱਲੀ ਮੇਰੇ ਵੀਰ ਨੂੰ। ਕੰਜਰੀ ਕੁੰਡਾ ਨਾ ਖੋਲ੍ਹੇ, ਕੋਠੇ ਕੋਠੇ ਆ ਜਾ ਵੀਰ ਨਾ।
ਸੱਸ ਕੰਜਰੀ ਕੁੰਡਾ ਨਾ ਖੋਲ੍ਹੇ, ਕੋਠੇ ਕੋਠੇ ਆ ਜਾ ਵੀਰ ਨਾ। ਸੱਸ
ਬੋਲੀਆਂ
ਫੁੱਲਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ।
ਤੈਥੋਂ ਡਰਦੇ ਲੈਣ ਨਾ ਆਏ, ਸੱਸੀਏ ਬੜੇ
ਆਏ, ਸੱਸੀਏ ਬੜੇ ਮੇਖੀਏ, ਤੈਥੋਂ ਡਰਦੇ ਲੈਣ ਨਾ ਆਏ।
ਚੱਜ ਨਾ ਗੱਭਰੂਆ, ਤੈਨੂੰ ਤੀਆਂ ਵਿੱਚ ਲੈਣ ਆ ਗਿਆ।
ਹੋਰਾ ਚੱਜ ਨਾ ਗੱਭਰੂਆ, ਤੈਨੂੰ ਤੀਆਂ ਵਿੱਚ ਲੈਣ ਆ ਗਿਆ। ਹੋਰਾ ਚੱਜ ਨਾ ਗੱਭਰੂਆ, ਤੈਨੂੰ ਤੀਆਂ ਵਿੱਚ ਲੈਣ ਆ ਗਿਆ।
ਹੋਰਾ ਚੱਜ ਤੀਆਂ ਵਿੱਚ ਲੈਣ ਆ ਗਿਆ, ਇਹਦੇ ਮਾਰੋ ਨੀ
ਤੀਆਂ ਵਿੱਚ ਲੈਣ ਆ ਗਿਆ।
ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ।
ਵੇ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਹਰੀ ਹਰੀ ਕਪਾਹ ਦੇ ਫੁੱਲ ਨੀ ਗੁਲਾਬੀ, ਚੰਦਰੀ ਦਾ ਪੁੱਤ ਸਦਾ ਰਹਿੰਦਾ ਨੀ
ਸ਼ਰਾਬੀ। ਚੰਦਰੀ ਦਾ ਪੁੱਤ ਸਦਾ ਰਹਿੰਦਾ ਨੀ ਸ਼ਰਾਬੀ। ਚੰਦਰੀ ਦਾ ਪੁੱਤ ਸਦਾ ਰਹਿੰਦਾ ਨੀ ਸ਼ਰਾਬੀ।
ਗੋਲ ਮੋਲ ਮੈਂ ਟੋਏ ਪੱਟਦੀ, ਨਿੱਤ ਸ਼ਰਾਬਾਂ ਕੱਢਦੀ। ਪਹਿਲਾਂ ਅਧੀਆ ਮੇਰੇ ਸ਼ਾਮ ਦਾ, ਫੇਰ ਬੋਤਲਾਂ ਭਰਦੀ। ਘੂਨਣ
ਤੇ ਬੋਚ ਬੋਚ ਪੱਬ ਧਰਦੀ, ਘੂਨਣ ਧਰਤੀ ਤੇ ਬੋਚ ਬੋਚ ਪੱਬ ਧਰਦੀ।
ਖੱਟਣ ਗਏ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਸੂਤ ਦੀ ਅੱਟੀ। ਨੀ ਮੈਂ ਭਗਤ ਸਿੰਘ ਦੀ ਭੈਣ ਸਾਰੇ ਪੰਜਾਬ ਦੀ ਜੱਟੀ। ਨੀ ਮੈਂ
ਸਿੰਘ ਦੀ ਭੈਣ ਸਾਰੇ
ਪੰਜਾਬ ਦੀ ਜੱਟੀ, ਨੀ ਮੈਂ ਭਗਤ ਸਿੰਘ ਦੀ ਭੈਣ ਸਾਰੇ ਪੰਜਾਬ ਦੀ ਜੱਟੀ।
ਆ ਭੈਣੇ ਆਪਾਂ ਮੇਲੇ ਚੱਲੀਏ, ਗਲ ਵਿੱਚ ਪਾ ਲਾ ਗਾਨੀ ਨੀ ਆਪਣੀ ਦੋਨਾਂ ਦੀ, ਦੋਨਾਂ ਦੀ ਮਸਤ ਜਵਾਨੀ ਨੀ ਆਪਣੀ
ਦੋਨਾਂ ਦੀ, ਦੋਨਾਂ ਦੀ ਮਸਤ ਜਵਾਨੀ ਆਪਣੀ ਦੋਨਾਂ ਦੀ, ਦੋਨਾਂ ਦੀ ਮਸਤ ਜਵਾਨੀ ਨੀ ਆਪਣੀ ਦੋਨਾਂ ਦੀ, ਦੋਨਾਂ ਦੀ ਮਸਤ ਜਵਾਨੀ ਨੀ ਆਪਣੀ ਦੋਨਾਂ ਦੀ, ਦੋਨਾਂ ਦੀ ਮਸਤ ਜਵਾਨੀ ਨੀ ਆਪਣੀ ਦੋਨਾਂ ਦੀ।
ਨਾਜਰਾ ਪੋਤਾ ਬੰਨ੍ਹ ਦਰਵਾਜ਼ੇ, ਪੋਤੇ ਤੇਰੇ ਨੂੰ ਭੌ ਦਾ ਟੋਕਰਾ, ਪੋਤੇ ਤੇਰੇ ਨੂੰ ਭੌ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ ਦੀ। ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਧਮਕ ਪਵੇ ਦਰਵਾਜ਼ੇ। ਵਿੱਚ ਵੜ ਜਾ, ਵਿਚਾਲੇ, ਵਿਚਾਲੇ ਵੜ ਜਾ। ਮਾਰਦਾ ਨੀ ਅੰਮੜੀਏ ਮਾਰਦਾ।
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ?
ਮਾਰਦਾ ਨੀ ਅੰਮੜੀਏ ਮਾਰਦਾ।
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ?
ਡੰਡਾ ਨੀ ਓ ਮਾਰਦਾ।
ਨਹੀਂ ਓ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਥਾ, ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ।
ਨੀ ਮੈਨੂੰ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਨੀ ਰਾਤੀਂ
ਦੈਂਗੜ ਦੈਂਗੜ
ਹੋਈ ਨੀ ਰਾਤੀਂ ਦੈਂਗੜ ਦੈਂਗੜ ਹੋਈ ਨੀ ਰਾਤੀਂ ਦੈਂਗੜ ਦੈਂਗੜ ਹੋਈ ਨੀ ਰਾਤੀਂ ਦੈਂਗੜ ਦੈਂਗੜ ਹੋਈ ਨੀ ਰਾਤੀਂ ਦੈਂਗੜ ਦੈਂਗੜ ਹੋਈ।
ਇੱਕੋ ਤਬੀਤ ਇਹਦੇ ਘਰ ਦਾ ਨੀ।
ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਮੇਰੀ ਸੱਸ ਬੜੀ ਕਪੱਤੀ,
ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਆ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਬਹੁਤਾ ਮੋਹ ਜਤਾਉਂਦੀ ਆ।
ਮੇਰੀ ਸੱਸ ਸਹੇਲੀਆਂ ਵਰਗੀ ਬਹੁਤਾ ਮੋਹ ਜਤਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ ਬਹੁਤਾ ਮੋਹ ਜਤਾਉਂਦੀ ਆ।
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਰੀ ਵਿੱਚ ਗਾਂਧੀ ਹੋ
ਖੁੱਲ੍ਹਾ ਕਰ ਲਓ ਬਾਈ, ਖੁੱਲ੍ਹਾ ਕਰ ਲਓ।
ਹਾਏ ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ, ਹੋਏ ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ।
ਹਰ ਵੇ ਬਾਬਲਾ ਹਰ ਵੇ, ਮੇਰੇ ਨਾਭੇ ਸਾਕ ਨਾ ਕਰ ਵੇ। ਨਾਭੇ ਦੇ ਤਾਂ ਲੋਕ ਬੁਰੇ ਨੇ, ਊਠਾਂ ਨੂੰ ਪਾਉਂਦੇ ਖਲ ਵੇ। ਖਲ ਤਾਂ ਸਾਥੋਂ ਕੁੱਟੀ ਨਾ ਜਾਂਦੀ,
ਤੋਂ ਲੈਂਦੇ ਫਲ ਵੇ। ਮੇਰੇ ਉੱਡੇ ਡੋਰੀਆ ਮੇਲਾਂ ਵਾਲੇ ਕਰ ਵੇ, ਮੇਰੇ ਉੱਡੇ ਡੋਰੀਆ ਮੇਲਾਂ ਵਾਲੇ ਕਰ ਵੇ, ਮੇਰੇ ਉੱਡੇ ਡੋਰੀਆ ਮੇਲਾਂ ਵਾਲੇ ਕਰ ਵੇ, ਮੇਰੇ ਉੱਡੇ ਡੋਰੀਆ।
ਜੇਠ ਨਿਮਾਣਾ ਮਰ ਜਾਣਾ, ਮੈਨੂੰ ਗਾਲ ਬਿਨਾ ਨਾ ਬੋਲੇ। ਮਾਰ ਦਿੰਦਾ ਉਹ ਜਾਨੋਂ ਜੇ ਨਾ ਲੁਕਦੀ ਸੰਦੂਖਾਂ ਓਹਲੇ। ਵੀਰ ਹੋਊਗਾ ਤੇਰਾ ਵੇ, ਦੱਸ ਉਹ ਕੀ ਲੱਗਦਾ ਮੇਰਾ, ਮੇਰੇ ਪੈਰ ਦੀ ਕੁੱਟੀ ਰਿਹਾ ਕੋਲ ਖੜਾ, ਨੇ ਕੁੱਟੀ ਰਿਹਾ ਕੋਲ ਖੜਾ। ਚੱਕੋ ਬੋਲੀ।
ਜੇ ਤੂੰ ਕੋਲ ਨਾ ਹੁੰਦਾ ਵੇ ਮੈਂ ਮਾਰਦੀ ਜੁੱਤੀ।
ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਮਾਰਦੀ ਜੁੱਤੀ। ਜੇ ਤੂੰ ਸੱਚ ਦੱਸੀਂ ਗੋਰੀਏ ਕਿਹੜੀ ਗੱਲ ਤੋਂ ਕੁੱਟੀ, ਸੱਚ ਦੱਸੀਂ ਗੋਰੀਏ ਕਿਹੜੀ ਗੱਲ ਤੋਂ ਕੁੱਟੀ।
ਇੱਕ ਘਿਓ ਦੀ ਕੁੱਪੀ, ਇੱਕ ਖੁੱਲਾ ਤਾਂ ਕਰਦੀਆਂ ਨਹੀਂ।
ਮੈਂ ਲੈਨੀ ਆਂ ਬਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ, ਸਿੰਘਾ ਲਿਆ ਬੱਕਰੀ। ਨੀ ਉਹ ਰੋਜ਼ ਮੇਰੇ ਨਾਲ ਲੜਦਾ ਕਹਿੰਦਾ ਘਰ ਪੱਟਤਾ, ਨੀ ਉਹ ਰੋਜ਼ ਮੇਰੇ ਨਾਲ ਲੜਦਾ ਕਹਿੰਦਾ ਘਰ ਪੱਟਤਾ, ਨੀ ਮੈਂ ਘਰ ਪੱਟਤਾ, ਨੀ ਮੈਂ ਘਰ ਬੰਨਤਾ, ਵਿੱਚੇ ਉਹਦੀ ਬੇਬੇ ਬੰਨੀ, ਵਿੱਚੇ ਬਾਪੂ ਬੰਨਤਾ। ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ।
ਚੱਕੋ ਬੋਲੀ।
ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ।
ਨੀ ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ।
ਮੈਂ ਵੀ ਲੱਪਕ ਦਾਣੇ ਪਾਏ ਨੀ ਕਰੇਲੇ ਤੋਰੀਆਂ।
ਬੋਲੋ ਸਾਰੀਆਂ।
ਮੈਂ ਵੀ ਲੱਪਕ ਦਾਣੇ ਪਾਏ ਨੀ ਕਰੇਲੇ ਤੋਰੀਆਂ।
ਮੈਂ ਵੀ ਲੱਪਕ ਦਾਣੇ ਪਾਏ ਨੀ ਕਰੇਲੇ ਤੋਰੀਆਂ।
ਮੇਰੀ ਸੱਸ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ।
ਮੇਰੀ ਸੱਸ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ।
ਉਹ ਤਾਂ ਜਾ ਵੜੀ ਦਰਬਾਰੇ ਨੀ ਕਰੇਲੇ ਤੋਰੀਆਂ।
ਉਹ ਤਾਂ ਜਾ ਵੜੀ ਦਰਬਾਰੇ ਨੀ ਕਰੇਲੇ ਤੋਰੀਆਂ।
ਨੀ ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ।
ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ।
ਪਿੱਛੋਂ ਸਹੁਰਾ ਵਾਜਾਂ ਮਾਰੇ ਨੀ ਕਰੇਲੇ ਤੋਰੀਆਂ।
ਚੁੱਪ ਕਰ ਹੁਣ।
ਪਿੱਛੋਂ ਸਹੁਰਾ ਵਾਜਾਂ ਮਾਰੇ ਨੀ ਕਰੇਲੇ ਤੋਰੀਆਂ।
ਤੀਆਂ ਦਾ ਤਿਉਹਾਰ ਸੀ ਆਇਆ, ਤੀਆਂ ਦਾ ਤਿਉਹਾਰ ਸੀ ਆਇਆ, ਕਿਲੋ ਰਿਉੜੀਆਂ ਕਿਲੋ ਪਤਾਸੇ ਬਾਪੂ ਮੇਰਾ ਲਿਆਇਆ। ਨੀ ਜਾਂਦੇ ਜਾਂਦੇ ਨੇ 100 ਰੁਪਈਆ
ਮੇਰੀ ਨੂੰ 100 ਦਾ ਨੋਟ ਫੜਾਇਆ। ਸੱਸ ਮੇਰੀ ਨਿੱਤ ਪੁੱਛਦੀ ਤੇਰਾ ਬਾਪੂ ਫੇਰ ਨਾ ਆਇਆ, ਸੱਸ ਮੇਰੀ ਨਿੱਤ ਪੁੱਛਦੀ ਤੇਰਾ ਬਾਪੂ ਫੇਰ। ਸਹੁਰਾ ਮੇਰਾ ਕਰੇਲੇ ਲਿਆਇਆ, ਸੱਸ ਮੇਰੀ ਨੇ ਤੜਕੇ ਨੀ ਮੇਰੇ ਵਾਰੀ ਆਏ ਆਏ ਪਤੀਲਾ ਖੜਕੇ ਨੀ ਮੇਰੇ ਵਾਰੀ, ਆਏ ਪਤੀਲਾ ਖੜਕੇ ਨੀ ਮੇਰੇ ਵਾਰੀ, ਆਏ ਪਤੀਲਾ
ਖੁੱਲਾ ਨਹੀਂ ਕਰਦੇ, ਇੱਕ ਪਾਸੇ ਸਾਈਡੋ ਸਾਈਡ ਹੋ ਜਾ, ਉਧਰ ਨੂੰ ਨੱਚਿਆ ਕਰੋ ਭਾਈ, ਭਾਈ ਕਣੀ ਨੂੰ ਨੱਚਿਆ ਕਰੋ, ਸਿੱਧੀਆਂ ਆਈ ਨੂੰ ਮੁੜਿਆ ਕਰੋ ਨੱਚ ਨੱਚ।
ਸਹੁਰੇ ਮੇਰੇ ਨੇ ਪਤਾਸੇ ਲਿਆਂਦੇ, ਸੱਸ ਮੇਰੀ ਨੇ ਵੰਡੇ ਨੀ ਮੇਰੇ ਵਾਰੀ, ਲਫਾਫਾ ਟੰਗੇ ਨੀ ਮੇਰੇ ਵਾਰੀ, ਆਏ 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 ਲਫਾਫਾ ਟੰਗੇ ਨੀ ਮੇਰੇ ਵਾਰੀ।
ਤਿੰਨ ਦਿਨਾਂ ਦੀ ਨੀ ਤਿੰਨ ਦਿਨਾਂ ਦੀ,
ਚਿੱਟੇ ਦੰਦ ਹੱਸਣੋਂ ਨਾ ਰਹਿੰਦੇ, ਲੋਕੀ ਭੈੜੇ ਸ਼ੱਕ ਕਰਦੇ। ਚਿੱਟੇ ਦੰਦ ਹੱਸਣੋਂ ਨਾ ਰਹਿੰਦੇ, ਲੋਕੀ ਭੈੜੇ ਸ਼ੱਕ ਕਰਦੇ। ਚਿੱਟੇ ਦੰਦ ਹੱਸਣੋਂ ਨਾ।
ਤਿੰਨ ਦਿਨਾਂ ਦੀ ਤਿੰਨ ਪਾ ਮੱਖਣੀ ਖਾ ਗਿਆ ਟੁੱਕ ਤੇ ਧਰ ਕੇ, ਨੀ ਲੋਕ ਤਾਂ ਆਖਣ ਮਾੜਾ ਮਾੜਾ, ਅਸੀਂ ਸਹੇੜਿਆ ਮਰ ਕੇ ਫੁੱਲ ਵੇ ਗੁਲਾਬ ਦਿਆ। ਆ ਜਾ
ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਬੂਟਾ ਮੈਂ ਕੇ ਲਾਵਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਜੋ ਲੱਗ ਜਾ, ਚੁੱਕ ਚੁੱਕ ਤੇਰੇ ਨਾਲ ਜੋ ਲੱਗ ਜਾ, ਰਤਾ ਫਰਕ ਨਾ ਪਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਉਡਾਵਾਂ,
ਤੇਰੀ ਨੇਕੀ ਦਾ ਭਰ ਕੇ ਜਹਾਜ਼ ਉਡਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ।
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ। ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ। ਆਉਂਦੀ ਜਾਂਦੀ ਨੂੰ ਨਿੱਤ ਛੇੜਦਾ, ਆਉਂਦੀ ਜਾਂਦੀ ਨੂੰ ਨਿੱਤ ਛੇੜਦਾ, ਬਹਿ ਕੇ ਪੁਲਾਂ ਦੇ ਓਲੇ ਨੀ ਜੱਟ ਹਰਖ ਗਿਆ, ਬਿਨਾਂ ਬੁਲਾਇਆਂ ਬੋਲੇ ਨੀ ਜੱਟ ਹਰਖ ਗਿਆ।
ਬਿਨਾਂ ਬੁਲਾਇਆ ਬੋਲੇ ਨੀ ਜੱਟ ਹਰਖ ਗਿਆ, ਬਿਨਾਂ ਬੁਲਾਇਆ ਬੋਲੇ ਨੀ ਜੱਟ ਹਰਖ ਗਿਆ, ਨੀ ਜੱਟ ਹਰਖ ਗਿਆ, ਗਾਲ ਬਿਨਾਂ ਨਾ ਬੋਲੇ ਨੀ ਜੱਟ ਹਰਖ ਗਿਆ,
ਗਾਲ ਬਿਨਾਂ ਨਾ ਬੋਲੇ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮਾ
ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ।
ਬੇ ਖੜ ਜਾ,
ਜੀ ਜੀ ਕਹਿੰਦਾ ਮੈਨੂੰ ਕਹਿੰਦਾ ਬੱਕਰੀ
ਖੁੱਲਾ ਕਰ ਲੈ।
ਫਿਰ ਚੱਲ ਮੈਂ ਆ ਲਾਇਆ ਹੋਇਆ, ਨੱਚ ਲਾਂ, ਕੁਛ ਨਹੀਂ। ਚੱਲ।
ਵੇ ਤੇਰੇ ਨਾਲ ਤਾਂ ਲਈਆਂ ਲਾਵਾਂ ਦੋਨਾਂ ਨੂੰ ਨਾ ਵਿਆਹੀ, ਵੇ ਉੱਚਾ ਨੀਵਾਂ ਬੋਲਣ ਲੱਗਿਆ ਤੇਰਾ ਵੱਡਾ ਭਾਈ, ਵੇ ਇੱਕ ਦਿਨ ਜੇ ਮੈਂ ਫੜ ਲਿਆ ਜੂੜਿਓ, ਇੱਕ ਦਿਨ ਜੇ ਮੈਂ ਫੜ ਲਿਆ ਜੂੜਿਓ, ਲਾ ਦੂੰ ਰੱਖੀ ਰਖਾਈ, ਵੇ ਉੱਠ ਜੂ ਪੇਕਿਆਂ ਨੂੰ ਦੇ ਕੇ ਰਾਮ ਦਹਾਈ, ਵੇ ਉੱਠ ਜੂ ਪੇਕਿਆਂ ਨੂੰ ਦੇ ਕੇ ਰਾਮ ਦਹਾਈ, ਵੇ ਉੱਠ ਜੂ ਪੇਕਿਆਂ ਨੂੰ ਦੇ ਕੇ
ਆ ਬੱਲੇ,
ਰਾਮ ਦਹਾਈ, ਵੇ ਉੱਠ ਜੂ ਪੇਕਿਆਂ ਨੂੰ।
ਕੀ ਹੋ ਗਿਆ ਜੇ ਕਰਤੀ ਮਸਕਰੀ, ਗੋਲੀ ਤਾਂ ਨੀ ਮਾਰੀ ਨੀ, ਉੱਠ ਜਾ ਪੇਕਿਆਂ ਨੂੰ ਬਹੁਤੇ ਹਰਖਾਂ ਵਾਲੀ ਨੀ, ਉੱਠ ਜਾ ਪੇਕਿਆਂ ਨੂੰ ਬਹੁਤੇ ਹਰਖਾਂ ਵਾਲੀ ਨੀ, ਉੱਠ ਜਾ ਪੇਕਿਆਂ ਨੂੰ ਬਹੁਤੇ ਹਰਖਾਂ ਵਾਲੀ।
ਮੈਂ ਤਾਂ ਤੈਨੂੰ ਲੈਣ ਆ ਗਿਆ।
ਨੇ ਅੱਡ ਕਰ ਦਿੱਤਾ ਦੇ ਕੇ ਇੱਕ ਬਸੇਰਾ,
ਖੜ ਜਾ ਨੀ।
ਹੌਸਲਾ ਮੇਰਾ ਵੇਖ ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਵੇ, ਦੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਵੇ।